آپ کچھ دن پہلا پہلے بٹھنڈا زلے ضلع جڑی اپنی ٹیم ہے گی ہے ڈی پی او ڈی سی پی او چائلڈ پروٹیکشن دی جڑی ٹیمز نے انہوں نے وقت وقوع تھاواں جی آ ریڈس کی سکے دے جیسے آپ انہی بچے جڑی جڑی ہے جی پائے سی بچے تسی تھی دے بھی ہو کئی ساری جڑی اپنے تھاواں نے اتنے بچے جڑی ہے پک مانگتے رہتے وہاں انہوں چلڈرن ہوم بھی آپ کو شفٹ کیا تو وہ بعد جی اپنی چائلڈ فیر کاؤنسل ہے انہوں نے بھی آڈر پاس کیا کہ یہاں کی ایک بار کیونکہ کئی سارے بچے بار بار آپ اتنے پڑھ رہے ہیں تو انہوں انہیں پیرنٹس جہرا ہے گا جا خود نو کہہ رہے ہیں کہ آپ یہاں کے پیرنٹس نے پھر بھی انہوں انہیں تیان نہیں رکھ رہے ہیں جس تو سنوں شنکہ اے بھی ہے کہ وہ بھی ہو سکتا کہ کئی سارے بچے جڑے ہیں کہ شاید اپنے نہ ہوکی ਸਾਨੂੰ ਪਤਾ ਹੈਗਾ ਕਿ ਹਮਨ ਟ੍ਰੈਫਿਕਿੰਗ ਜਿਹੜਾ ਹੈਗਾ ਇੱਕ ਬੜਾ ਐਂਗਲ ਹੈ ਬੇਗਰੀ ਦੇ ਵਿੱਚ ਤੇ ਇਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ ਤੇ ਉਹਦੇ ਆਧਾਰ ਤੇ ਹੀ ਹੁਣ ਜਿਹੜੀ ڈپارٹمنٹ ہے انہوں نے بھی اس نو رکھ دے ہوئے ان ایس او پی بھی جاری کیا ہوا ہے کہ آگے تو مجھے اس طریقے کے سارے کول انسیڈنٹس دے نہیں تو انہوں نے پروپر ڈی ایم اے ٹسٹنگ کرائی جائے تو یہ پتہ لگ سکے کہ یہ بچے ایکچول بھی جڑا کوئی کلیم کر رہا ہے کہ انہوں نے بچہ ہے ایکچول ایکچوئل انہوں نے بچہ ہے کہ نہیں ہے جو بہت سارے جڑے بچے مسنگ ہوندے ہیں انہوں نے بھی آپ ٹریک کر سکیں تو ایک ودیا پہلکدمی ہے یہ جیسے ਜਿਹੜਾ ਅਦਿਕਸ਼ਾ ਹੈ ਉਹਨੂੰ ਆਪਾਂ ਕਾਬੂ ਕਰ ਪਾਵਾਂਗੇ ਤੇ ਨਾਲ ਹੀ ਜੇ ਕੋਈ ਬੱਚਾ ਆਪਣੇ ਮਾਪੇ ਤੋਂ ਹੋ ਗਿਆ ਹੈ ਜਾਂ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਟਰੈਫਿਕ ਕਰਕੇ ਵੈਗਰੀ ਵਿੱਚ ਪਾਇਆ ਹੋਇਆ ਹੈ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਮਾਪੇ ਦੇ ਨਾਲ ਜੋੜ ਸਕਾਂਗੇ ਸਹੀ ਮਨ ਵਿੱਚ ਕੋਈ ਤਸਵੀਰ ਆ ਰਿਹਾ ਹੈ ਉਹ ਦਾ ਸਮਝ ਲਈ ਰੋ ਦੇਖਿਆ ਆਪਾਂ ਇਹਦੀ ਉਹ ਕਨਫਰਮੇਸ਼ਨ ਤਾਂ ਵੀ ਕੁਝ ਕਰ ਨਹੀਂ ਸਕਦੇ ਕਿਉਂਕਿ ਹਾਲ ਦੀ ਗੱਲ ਤਾਂ ਆਪਾਂ ਸਿਰਫ ਸੈਂਪਲਸ ਕਲੈਕਟ ਕਰਨੇ ਨੇ ਹੁਣ ਸੈਂਪਲਸ ਕਲੈਕਟ ਕਰਕੇ ਭੇਜਾਂਗੇ ਤਾਂ ਹੀ ਪਤਾ ਲੱਗੂਗਾ ਕਿ ਜਿਹੜਾ ਹੈਗਾ ਕੋਈ ਮਿਸਮੈਚ ਆਇਆ ਕਿ ਨਹੀਂ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕੋਈ ਕੁਝ ਕੰਪਲੈਂਟ ਮੈਂ ਜਿਹੜਾ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਜਦੋਂ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਇਹੋ ਜਿਹਾ ਲੱਭ ਜਾਂਦਾ ਹੈ ਕਿ ਉਹ ਆਪਣੇ ਜਿਤੇ ਉਹਨਾਂ ਨੇ ਇੱਥੇ ਬੱਚਾ ਕਲੇਮ ਕਰ ਰਹੇ ਕਿ ਉਹਨਾਂ ਦੇ ਮਾਪੇ ਨੇ ਕਿ ਜੇ ਉਹਨਾਂ ਦੇ ਨਾਲ ਉਹਨਾਂ ਦਾ ਡੀਐਨਏ ਮੈਚ ਨਹੀਂ ਹੁੰਦਾ ਤਾਂ ਉਹਨਾਂ ਨੂੰ ਆਪਾਂ ਚਾਈਲਡ ਹਾਊਸ ਵਿੱਚ ਰੱਖ ਕੇ ਜਿਹੜਾ ਆਪਣਾ ਮਿਸਿੰਗ ਆ ਚਿਲड्रन ਪੋਰਟਲ ਹੈ ਉਹਦੇ ਤੇ ਵੀ ਉਹਨਾਂ ਦੀ ਡਿਟੇਲਸ ਬਾਤਾਂਗੇ ਤੇ ਉਹਦੇ ਬੇਸਿਸ ਤੇ ਜੇ ਮੈਚ ਕਿਤੇ ਮਿਲ ਜਾਂਦਾ ਹੈ ਤਾਂ ਉਹਨਾਂ ਨੂੰ ਆਪਾਂ ਆਪਣੇ ਮਾਪੇ ਮਾਪਿਆਂ ਨਾਲ ਜੋੜ ਸਰ ਜਿਹੜੀ ਇਹ ਮੂਵ ਚਲਾਈ ਗਈ ਹੈ ਇਹ ਸਰਕਾਰ ਨੂੰ ਕੀ ਲੱਗਦਾ ਨਹੀਂ ਬੱਚੇ ਜਿਹੜੇ ਬਾਕੀ ਜੇ ਟੀਮਾਂ وہی میں کر رہا کہ اپنا مقصد دونوں ہی ہیں ایک کہ آپ بکشا تے قابو کریے نال ہی کیونکہ بکشا و ایک بہت بڑا واٹا جاگ وہ آپس لڑ دے ہیں بہت سارے اس طریقے کے ویکتی ہیں جڑا کہ اس طریقے کا سسٹم میں بڑھاوا دیں ہیں تو انہوں آپ دھیان رکھتے ہیں کوشش کر رہے ہیں کہ نو بھی آپ روکے نال ہی

ਚੈੱਕ ਕਰਾਉਣ ਵਾਸਤੇ ਲੈ ਕੇ ਜਾਂਦੇ ਮੈਂ ਜਿਹੜਾ ਕਿਹਾ ਆਪਣੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਦੀ ਟੀਮ ਹੈ ਤੇ ਨਾਲ ਹੀ ਆਪਣਾ ਪੁਲਿਸ ਸਟੇਸ਼ਨ ਵੀ ਇਹਨੂੰ ਆਪਾਂ ਚਾਈਲਡ ਦੇ ਇਸ ਮੁਹਿੰਮ ਦੇ ਨਾਲ ਜੋੜਿਆ ਹੋਇਆ ਹੈ ਉਹ ਟੀਮਸ ਜਿਹੜੀ ਹੈ ਕਿ ਰੇਡਸ ਕਰਦੀਆਂ ਨੇ ਜਿਵੇਂ ਆਪਾਂ ਪਹਿਲਾਂ ਵੀ ਕੀਤੀਆਂ ਨੇ 19 ਇੱਕ ਬੱਚੇ ਆਪਾਂ ਪਹਿਲਾਂ ਵੀ ਆਈਡੈਂਟੀਫਾਈ ਕੀਤੇ ਹੋਏ ਹਨ ਉਹਨਾਂ ਦੀ ਵੀ ਟੈਸਟਿੰਗ ਹੋਏਗੀ ਤੇ ਜੇ ਇਸ ਤੋਂ ਬਾਅਦ ਵੀ ਕੋਈ ਬੱਚਾ ਇਸ ਤਰੀਕੇ ਨਾਲ ਬੈਗਰੀ ਵਿੱਚ ਪਾਇਆ ਜਾਂਦਾ ਹੈ ਤਾਂ ਉਹਨੂੰ ਵੀ ਇੱਕ ਵਾਰ ਦੁਬਾਰਾ ਆਪਾਂ ਵੈਰੀਫਾਈ ਜ਼ਰੂਰ ਕਰਾਂਗੇ ਸਰ ਇਹ ਜਿਹੜਾ ਡੀਐਨਏ ਟੈਸਟ ਦੀ ਪਹਿਲਾਂ ਤਾਂ ਨਹੀਂ ਕਦੇ ਸ਼ੁਰੂ ਅ ਨਹੀਂ ਇਹ ਬਿਲਕੁਲ ਨਵਾਂ ਉਪਰਾਲਾ ਹੈ ਜਦੋਂ ਸਾਨੂੰ ਬੱਚੇ ਮਿਲੇ ਸੀਗੇ ਤੇ ਆਪਾਂ ਕੋਸ਼ਿਸ਼ ਕੀਤੀ ਕਿ ਪਹਿਲਾਂ ਆਪਾਂ ਸ਼ੁਰੂ ਕਰੀਏ ਤੇ ਇੱਥੇ ਆਰਡਰ ਵੀ ਕਰਾ ਲਿਆ ਤਾਂ ਉਸੇ ਨੂੰ ਹੀ ਬੇਸ ਬਣਾ ਕੇ ਹੁਣ ਜਿਹੜਾ ਡਾਇਰੈਕਟਰ ਜਿਹੜੇ ਹੈਗੇ ਵੂਮਨ ਐਂਡ ਚਾਈਲਡ ਉਹਨਾਂ ਨੇ ਵੀ ਉਹਨੂੰ ਐਸਓਪੀ ਦੇ ਸ਼ੇਪ ਵਿੱਚ ਜਾਰੀ ਕਰਤਾ